ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਬਾਬਿਓ? ਆ ਗਿਆ ਕਬੂਤਰਾਂ ਕੋਲੇ ਤੇ ਅੱਜ ਛੱਡਣੀ ਆ ਬਾਜੀ ਆਪਾਂ ਨੇ। ਬਾਜੀ ਹੈਗੀ ਅੱਜ ਥੋੜਾ ਜਿਹਾ ਦੂਰ ਤੇ ਟਾਈਮ ਹੋ ਗਿਆ ਬਾਬਿਓ ਪੌਣੇ ਪੰਜ ਦਾ, ਤੇ ਪੰਜ ਵਜੇ ਨੂੰ ਆਪਾਂ ਨੇ ਘਰ ਤੇ ਨਿਕਲ ਜਾਣਾ। ਬੰਨ ਵੇੜ ਦੇ ਮਿੱਤਰੋ ਕੰਮ ਫਟਾਫਟ, ਬੰਨ ਵੇੜ ਦੇ ਮਿੱਤਰੋ ਕੰਮ ਫਟਾਫਟ। ਦਰਵਾਜ਼ੇ ਦਰੂਜੇ ਖੋਲ ਲਏ ਆ, ਠੀਕ ਹੈ ਜੀ। ਪਾਣੀ ਭਰਨਾ ਹੈ ਡਰਿੰਕਰ ਇਹ, ਇਹਨੂੰ ਪਹਿਲਾਂ ਇੱਧਰ ਰੱਖ ਦਿੰਦੇ, ਪਾਣੀ ਪੀ ਲੂੰਗੇ। ਇੱਧਰ ਵਾਲੇ ਨੇ ਡਰਿੰਕਰ ਭਰ ਕੇ ਰੱਖਿਆ ਵਾ ਆਪਾਂ ਨੇ ਪਾਣੀ ਦਾ, ਉਹ ਪਿਆ ਸਾਹਮਣੇ। ਰਾਤ ਇਹ ਕੈਮੀ ਕਰਕੇ ਪਈ ਤੇ ਆਪਾਂ ਪੂਰੀ। ਆ ਮਿੱਤਰੋ ਕਬੂਤਰ ਪਾ ਲਈਏ, ਉਸ ਤੋਂ ਬਾਅਦ ਪਿੰਜਰੇ 'ਚ ਤੇ ਚੱਲਦੇ ਆ ਫਿਰ। ਉਸ ਤੋਂ ਬਾਅਦ ਅੱਗੇ ਤੇ ਚੱਲਾਂਗੇ ਗੱਡੀ 'ਚ। ਬਾਕੀ ਕਬੂਤਰ ਫਿੱਟ ਹੈ ਬਣੇ, ਲਾਈਟਾਂ ਬੰਦ ਕਰ ਦੇਣੀਆਂ ਆਪਾਂ ਨੇ ਹੁਣ। ਤੇ ਬਸ ਮਿੱਤਰੋ ਚੱਲਦੇ ਆ। ਮੈਂ ਪੀ ਲਿਆ ਪਾਣੀ ਇਹਨਾਂ ਨੇ। ਤੇ ਲੋ ਜੀ ਮਿੱਤਰੋ, ਕੱਲ ਆਪਾਂ ਨੇ ਡਰਿੰਕਰ ਡਰੁੰਕਰ ਸਾਰਾ ਕੁਝ ਧੋ ਕੇ ਰੱਖ ਲਿਆ ਤਾ, ਦੋਨੋਂ ਡਰਿੰਕਰ ਧੋਏ ਦੇ ਸਾਬਣ ਨਾਲ। ਤੇ ਲੋ ਜੀ ਕਰਤੀਆਂ ਲਾਈਟਾਂ ਬੰਦ ਤੇ ਬਹਿਣ ਦੋ ਇਹਨਾਂ ਨੂੰ। ਚੱਲਦੇ ਆ ਹੁਣ ਮਿੱਤਰੋ, ਬਸ ਕਬੂਤਰ ਪਾ ਲਈਏ, ਚੱਲਦੇ ਆ ਫਿਰ ਬਾਜੀ ਤੇ। ਲੋ ਜੀ ਮਿੱਤਰੋ, ਪਹੁੰਚ ਗਏ ਆ ਡਾਊਨ ਤੇ ਗੱਡੀ 'ਚ ਜਾਣਾ ਏ। ਕਬੂਤਰ ਦਿਖਾ ਦਈਏ ਤੁਹਾਨੂੰ, ਨਹੀਂ ਬੈਠੇ। ਲੋ ਬਾਈ, ਵੱਜ ਗਏ ਕਬੂਤਰਾਂ ਨੂੰ ਉੱਲੇ।
ਲੈ ਯਾਰ ਮੋਹਰ
ਲੋ ਜੀ ਮਿੱਤਰੋ, ਆਏ ਵੇ ਤੇ ਪਰਿਵਾਰ ਵਿਛੋੜਾ ਸਾਹਿਬ ਮੱਥਾ ਟੇਕਣ, ਨਾਲੇ ਸੀ ਮੱਥਾ ਟੇਕ ਲਿਆ ਵਾ, ਹੁਣ ਚੱਲਦੇ ਹਾਂ ਆਪਣੇ ਬੰਦੇ। ਪਹਿਲਾ ਟਾਈਮ ਲੱਗਣ ਲੱਗਿਆ ਜੀ ਪਿੰਡ ਘਨੌਲੀ, ਇੱਕ ਸੌ ਬਾਈ ਕਬੂਤਰ। ਰੱਬੋਂ ਵਾਲਾ ਖੜਾ। ਲੈ।
ਰਵਨੀਤ ਬੰਦੇਵਾਲਾ, ਬਨੀ ਰੋਪੜ, ਪ੍ਰਮੋਦ ਚੰਡੀਗੜ੍ਹ, ਗੋਰਖਾ ਮੋਰਿੰਡਾ, ਗੋਰਖਾ ਮੋਰਿੰਡਾ ਦੇ ਦੋਨੋਂ ਆ ਬਾਈ, ਕਾਲੀ ਭੰਬਰ, ਅਭੀ ਭੁੱਟ। ਜਾਨੂੰ ਇਹ ਦਿਖਾਓ ਵੀਰੇ।
ਏਦਾਂ।
ਆਓ ਜੀ, ਰਵਨੀਤ ਬੰਦੇਵਾਲਾ, ਬਨੀ ਰੋਪੜ, ਗੋਰਖਾ ਮੋਰਿੰਡਾ, ਦੋ ਦੋਨੋਂ ਕਬੂਤਰ ਆ ਜੀ। ਕਾਲੀ ਭੰਬਰ, ਭੁੱਡ ਵਾਲੇ ਦਿਖਾਓ ਜੀ, ਭੁੱਡ ਵਾਲੇ ਬੰਦੇ ਹੀ ਦੇਖਦੇ ਕਬੂਤਰ ਕਿਆ ਦੇਖਣੇ ਆ।
ਪੰਜ ਸੌ, ਤਿੰਨ ਸੌ ਦੀ ਦੋ ਸੌ ਜੀ।
ਨਾ ਉਹਨਾਂ ਨੂੰ ਪੈਸਿਆਂ ਦਾ ਵੀ ਦੇ ਦਊਂਗੇ ਉਹਨਾਂ ਨੂੰ।
ਇੱਕ ਲੱਖ ਵੀਹ ਹਜ਼ਾਰ ਰੁਪਏ ਵੰਡਣਾ ਜੀ।
ਜਿਹੜੇ ਉਹ ਅੱਛਾ, ਸਾਰੇ ਹੀ ਟੋਟਲ?
ਹਾਂਜੀ, ਇੱਕ ਲੱਖ ਵੀਹ ਹਜ਼ਾਰ ਦਾ ਨਾਮ ਆ, ਆਹ ਨਾਲ ਕੱਪ ਆ, ਚਾਂਦੀ ਦੇ ਝਾਂਜਰਾਂ ਹੈ। ਹਾਂਜੀ, ਬਸ ਠੀਕ ਹੈ ਜੀ। ਆਜੋ ਭਾਈ, ਉਧਰ ਨੂੰ ਸਮਾਂ ਕੇ ਲਾਈਵ ਚਲੋ, ਆਜੋ ਤੁਸੀਂ ਬਣਾ ਲਓ।
ਲੋ ਬਾਈ ਮਿੱਤਰੋ, ਟਾਈਮ ਲੱਗਿਆ ਵਾ ਲਗਣ, ਇੱਕ ਵਜੇ ਦਾ ਟਾਈਮ ਹੈ। ਮਾਹੌਲ ਪੂਰਾ ਭਖ ਗਿਆ। ਲੋ ਬਈ ਮਿੱਤਰੋ, ਟਾਈਮ ਹੋ ਗਿਆ ਚਾਰ ਦੇ ਗੇੜ 'ਚ ਤੇ ਕਬੂਤਰਾਂ ਦੇ ਪਏ ਵੇ ਆਠੇ। ਇੱਕ ਆ ਆ ਗਿਆ ਜੀ ਢਿੱਡ ਕਾਂਤ ਤੇ ਇੱਕ ਇਹ ਫਿਰਦਾ। ਕਬੂਤਰਾਂ ਦੇ ਰਾਟ ਪਏ ਵੇ ਆ। ਠੀਕ ਹੈ ਜੀ, ਟਾਈਮ ਲੱਗੇ ਵੇ ਚੈੱਕ ਕਰਨ ਕਬੂਤਰ, ਬਾਕੀ ਫਿਰਦੇ ਆ, ਦਿੰਦੇ ਆ ਸਾਨੂੰ ਅਪਡੇਟ ਕਿਆ ਬਣਦਾ। ਆਪਣੇ ਫਿਰਦੇ ਆ ਹਲੇ, ਵਾਹਿਗੁਰੂ ਮਿਹਰ ਕਰੇ, ਦੇਖਦੇ ਆ ਕਿਆ ਬਣਦਾ। ਬੰਦੇ ਨੇ ਬਾਜੀ ਦਾ ਪੂਰਾ ਟੌਪ ਪ੍ਰਬੰਧ ਕਰਿਆ ਵਾ ਤਾ ਬਾਈ, ਰੋਟੀ ਪਾਣੀ ਤੋਂ ਲੈ ਕੇ ਸਾਰਾ ਕੁਝ। ਠੰਡੇ ਚੱਲ ਰਹੇ ਸਵੇਰ ਦੇ। ਲੋ ਜੀ, ਘੋਨਾ ਮੁੰਦੋ ਇੱਧਰ ਇਹ ਬੰਦੇ, ਇੱਕ ਇਹ ਬਹਿੰਦਾ ਫਿਰਦਾ ਕਬੂਤਰ।
ਕੋਈ ਨਹੀਂ, ਕੋਈ ਨਹੀਂ।
ਲੋ ਜੀ, ਆ ਗਏ। ਲੋ ਬਾਈ ਮਿੱਤਰੋ, ਇੱਕ ਸਾਈਡ ਟੋਟਲ ਤੁਹਾਨੂੰ ਕਬੂਤਰ ਦੱਸਦੇ ਆ। ਤੇ ਬਾਬੇ ਨਾਨਕ ਦੀ ਹੋ ਗਈ ਅੱਜ ਮਿਹਰ। ਅੱਜ ਆਪਣਾ ਕਬੂਤਰ ਇੱਕ ਜਿੱਤ ਗਿਆ ਬਾਈ, ਇੱਕ ਲਾਸਟ ਟਾਈਮ 'ਚ ਬੈਠ ਗਿਆ, ਪਤਾ ਨਹੀਂ ਨਿਕਲ ਗਿਆ ਸਾਢੇ ਪੰਜ ਵਜੇ। ਤੁਹਾਨੂੰ ਦਿਖਾਉਂਦੇ ਆ ਬਾਕੀ ਮਾਹੌਲ ਪੂਰਾ ਓਕੇ। ਬਾਕੀ ਕਬੂਤਰ ਦਿਖਾਉਂਦੇ ਆ ਸਾਨੂੰ ਕਿੱਥੇ ਫਿਰਦਾ। ਲੋ ਬਾਈ ਮਿੱਤਰੋ, ਸਨਮਾਨ ਹੋ ਰਹੇ ਹੈ। ਠੀਕ ਹੈ ਜੀ, ਆਪਣਾ ਵੀ ਕਬੂਤਰ ਇੱਕ ਜਿੱਤ ਗਿਆ ਡੰਡੇ ਘੰਡ ਵਾਲਾ। ਲਓ ਜੀ,
ਸਾਡਾ ਅਮਨਦੀਪ ਵੀਰ, ਇਹ ਵੀ ਭਾਜੀ ਬੇਲੇ ਤੋਂ ਆ। ਜਿਹੜੇ ਕਬੂਤਰ ਆ ਮੇਰੇ ਵੀਰੇ ਦੋਹੇ ਇਕੱਠੇ ਹੀ ਉਡਾਉਂਦੇ ਆ ਜੀ ਇਹ। ਇਹਨਾਂ ਦੀ ਮਦਦ ਨਾਲ ਬਾਈ ਥੋੜਾ ਜਿਹਾ ਜਿੰਨਾ ਕੁ ਅਸੀਂ ਹੋਏ ਆ ਪੈਰਾਂ ਪਰ, ਇਹਨਾਂ ਦੇ ਸਹਿਯੋਗ ਨਾਲੇ ਹੋਏ ਆ।
ਲੋ ਬਾਈ ਮਿੱਤਰੋ, ਪਰਚੀਆਂ ਪੈਣ ਲੱਗੀਆਂ।
ਹਾਂਜੀ, ਬੱਚਾ ਚੱਕੂਗਾ ਜੀ। ਇੱਕ ਇੱਕ ਚੱਕਣਾ ਪੁੱਤ ਮਨੇ।
ਇੱਕ ਇੱਕ ਚੱਕਣੀ ਮੈਨੂੰ ਫੜਾਈ ਜਾਈ, ਇੱਕ ਇੱਕ ਚੱਕ ਛੱਡ ਦੇ, ਇੱਕ ਇੱਕ ਚੱਕ ਕੇ ਮੈਨੂੰ ਫੜਾਈ ਆ
ਹਾਂਜੀ, ਇੱਕ ਚੱਕਣਾ ਪੁੱਤ,
ਇੱਕ ਚੱਕ ਦੋ ਜੀ, ਇੱਕ।
ਪੁੱਤ, ਆ ਮੈਨੂੰ ਫੜਾਈ ਆ।
ਇੱਕ ਦੇ ਦੇ। ਖੜਾ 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 ਖੜਾ। ਨਹੀਂ, ਕੋਈ ਨਹੀਂ।
ਇੱਕ ਨੰਬਰ ਦੀ ਉਹ ਬਾਂਟੀ ਕਾਈਨੌਰ ਪਹਿਲਾ ਨਾਮ ਜੀ।
ਇੱਕ ਨੰਬਰ।
ਬਾਡੀ ਗਾਈਦੌਰ ਬਾਈ ਕਿਹੜਾ?
ਠੀਕ ਹੈ ਜੀ।
ਬਸ ਠੀਕ ਆ ਮੇਰੇ ਵੀਰ।
ਬਾਪਾ ਚੱਕ ਦੇ ਪੁੱਤ, ਬਾਂਟੀ ਕਾਈਨੌਰ।
ਪਹਿਲਾ ਬਾਈ ਇਨਾਮ ਆ ਕੱਪ ਪਲੱਸ ਚਾਂਦੀ ਦੇ ਠੱਲਾ ਬਾਈ ਨੂੰ।
ਦੂਆ ਦੂਆ ਕਿੱਥੇ ਜੀ?
ਬਾਕੀ ਜਿਹੜਾ ਕੈਸ਼ ਹੋਊਗਾ ਉਹ ਅਲੱਗ ਤੇ ਹੋਊਗਾ, ਠੀਕ ਹੈ ਜੀ।
ਤੇਰਾਂ ਨੰਬਰ ਜੀ ਬਿੱਲਾ ਤੀੜਾ।
ਬਿੱਲਾ ਤੀੜਾ ਬਾਈ ਦੂਜਾ ਨਾਮ ਆ ਜੀ।
ਬਿੱਲਾ ਤੀੜਾ ਕੌਣ ਹੈ ਜੀ? ਤੁਸੀਂ ਆ ਜੀ?
ਹਾਂਜੀ, ਬਾਈ ਦਾ ਵੀ ਕੱਪ ਆ ਨਾਲ ਚਾਂਦੀ
ਆ ਫੜ, ਚੱਕ ਦੇ ਪੁੱਤ, ਚੱਕ ਦੇ,
ਦੂਜਾ ਨਾਮ ਹੈ ਜੀ।
ਦੇ ਠੱਲਾ ਤੇ ਬਾਈ ਦਾ ਜਿਹੜਾ ਪੈਸੇ ਹੋਣਗੇ ਅਲੱਗ ਤੇ ਆ ਜੀ।
ਆ ਫੜੀ ਦੂਆ।
ਦੂਜਾ ਨਾਮ ਹੈ ਜੀ।
ਕੋਈ ਨਹੀਂ, ਚੱਕੀ ਜਾਣ ਦੋ ਜੀ ਜਿੱਦਾਂ ਦੇ ਚੱਕਦੀ। ਪੰਜ
ਇਕੱਠੀਆਂ ਇਕੱਠੀਆਂ।
ਉਹ ਰਹਿਣ ਦੋ ਜੀ, ਰਹਿਣ ਦੋ, ਰਹਿਣ ਦੋ ਜੀ।
ਸੁਖਮਨ ਤੀੜਾ ਜੀ ਤੀਆ।
ਉਹ ਵੀ ਆਪਣਾ ਹੀ ਆ, ਉਹ ਵੀ ਆਪਣਾ ਹੀ ਆ।
ਆਏ ਨਾ ਕਰੋ ਜੀ, ਰਹਿਣ ਦੋ, ਹੱਥ ਨਾ ਲਾਓ ਬਸ।
ਬਾਈ ਸੁਖਮਨ ਤੀੜਾ।
ਸੁਖਮਨ ਤੀੜਾ ਵੀ ਆਪਣਾ ਹੀ ਹੈ, ਆਪਣਾ ਹੀ ਆ, ਆਪਣਾ ਹੀ ਆ, ਆਪਣਾ ਹੀ ਆ, ਆਪਣਾ
ਤੀਜਾ ਸੁਖਮਨ ਤੀੜਾ ਹੈ।
ਸੁਖਮਨ ਤੀੜਾ ਤੀਆ।
ਲਓ ਜੀ, ਸੁਖਮਨ ਤੀਜਾ, ਤੀਜਾ ਤੁਹਾਡਾ।
ਆਪਣਾ ਹੀ ਹੈ।
ਬਾਈ ਤੀਜਾ ਨਾਮ ਆ ਬਾਈ ਦਾ ਕੱਪ ਆ ਤੇ ਕੈਸ਼ ਜਿਹੜੇ ਜਿੰਨਾ ਵੀ ਦੇਣਾ
ਕਰਨ ਮਾਲਾ ਚੌਥਾ।
ਕਰਨਮਾਲਾ,
ਹੋਵੇ।
ਕਰਨ ਮਾਲਾ ਚੱਕ ਦੇ ਪੁੱਤ ਇੱਕ ਹੋਰ।
ਕਰਨਮਾਲਾ ਚੌਥਾ ਜੀ ਤੁਹਾਡਾ।
ਚੌਥਾ ਨਾਮ ਬਾਈ ਤੁਹਾਡਾ ਜੀ
ਬਾਈ ਜੇ ਕਿਸੇ ਨੂੰ ਸ਼ੱਕ ਤੌਰ ਆ, ਸਾਰੇ ਨੰਬਰ ਦੇਖ ਸਕਦੇ ਖੋਲ ਕੇ। ਚੌਦਾਂ ਨੰਬਰ ਜੀ ਪ੍ਰਿੰਸ ਰਾਮਪੁਰ ਪੰਜਵਾਂ।
ਪ੍ਰਿੰਸ ਰਾਮਪੁਰ ਬਾਈ।
ਬਾਈ ਜੇ ਕਿਸੇ ਨੂੰ ਡਾਊਟ ਹੈ ਵੀਰੇ, ਚੱਕ ਕੇ ਦੇਖ ਲਓ, ਸੋਲਾਂ ਦੀਆਂ ਸੋਲਾਂ ਹੀ ਪਰਚੀਆਂ।
ਹਾਂਜੀ ਬਾਈ ਮਿੱਤਰੋ, ਆ ਗਏ ਆ ਘਰੇ ਤੇ ਕਬੂਤਰਾਂ ਨੂੰ ਪਾਏ ਆ ਹੁਣ ਦਾਣੇ। ਲੇਟ ਹੋ ਗਏ, ਦਸ ਵੱਜ ਗਏ ਐ। ਤੇ ਠੀਕ ਹੈ ਮਿੱਤਰੋ, ਬਾਕੀ ਕਬੂਤਰ ਆਪਣੇ ਹੱਥ ਲੱਗੇ ਨਹੀਂ ਅੱਜ, ਬੈਠ ਗਏ ਸੀ ਪਰਾਂ, ਪਤਾ ਨਹੀਂ ਲੱਗਿਆ। ਜੇ ਮਿਲ ਜਾਊਗੇ ਤੁਹਾਨੂੰ ਦਿਖਾਉਂਗੇ, ਬਾਕੀ ਫੋਟੋ ਲਾ ਦਾਂਗੇ ਕਿਹੜੇ ਜਿੱਤਿਆ। ਤੇ ਦੋ ਛੱਡੇ ਸੀ ਬਾਈ ਆਪਾਂ ਨੇ, ਤੇ ਵਧੀਆ ਬਾਈ ਆਪਣੇ ਦੋਨੋਂ ਕਬੂਤਰ ਵਧੀਆ ਉੜੇ। ਇੱਕ ਸਾਢੇ ਪੰਜ ਵਜੇ ਬੈਠ ਗਿਆ ਤੇ ਇੱਕ ਜਿੱਤ ਗਿਆ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਜੁੜੇ ਰਹੋ ਵੀਡੀਓ ਨਾਲ, ਧੰਨਵਾਦ। ਓਕੇ।